ਗੱਲ ਗਰਮੀ ਦੀ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਪਾਰਾ 45 ਡਿਗਰੀ ਨੂੰ ਵੀ ਪਾਰ ਕਰ ਗਿਆ। ਪੰਜਾਬ ਦੇ ਵਿੱਚ ਇਸ ਵੇਲੇ ਗਰਮੀ ਨੇ ਪੂਰੇ ਸੂਬੇ ਦੇ ਲੋਕਾਂ ਨੂੰ ਝੁਲਸਾ ਕੇ ਰੱਖ ਦਿੱਤਾ ਹੈ। ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੂ ਚੱਲ ਰਹੀ ਹੈ ਤੇ ਪੰਜਾਬ ਭਰ ਦੇ ਵਿੱਚ ਇਹ ਪਾਰਾ 45 ਡਿਗਰੀ ਤੋਂ ਵੀ ਪਾਰ ਹੋ ਗਿਆ ਹੈ। ਇਕੱਲੇ ਇਕੱਲੇ ਸ਼ਹਿਰ ਦਾ ਤੁਹਾਨੂੰ ਤਾਪਮਾਨ ਦੱਸਾਂਗੇ। ਕੱਲ ਲੁਧਿਆਣਾ ਦੇ ਵਿੱਚ ਤਾਪਮਾਨ 46.1 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ ਅਤੇ ਸਭ ਤੋਂ ਗਰਮ ਲੁਧਿਆਣਾ ਰਿਹਾ ਹੈ। ਲੁਧਿਆਣਾ 'ਚ ਤਾਪਮਾਨ ਦਾ 7 ਸਾਲਾਂ ਦਾ ਰਿਕਾਰਡ ਟੁੱਟ ਗਿਆ ਹੈ। ਆਮ ਦੇ ਨਾਲੋਂ 5 ਤੋਂ 6 ਡਿਗਰੀ ਸੈਲਸੀਅਸ ਇਹ ਤਾਪਮਾਨ ਜ਼ਿਆਦਾ ਹੈ ਤੇ ਰਾਤ ਵੇਲੇ ਵੀ ਗਰਮੀ ਜ਼ਿਆਦਾ ਹੈ। ਤਾਪਮਾਨ 30 ਡਿਗਰੀ ਸੈਲਸੀਅਸ ਤੋਂ ਉੱਪਰ ਦਰਜ ਕੀਤਾ ਗਿਆ। ਤਪਸ਼ ਦੇ ਕਾਰਨ ਆਮ ਲੋਕਾਂ ਦਾ ਘਰੋਂ ਨਿਕਲਣਾ ਵੀ ਔਖਾ ਹੋ ਗਿਆ। ਅਗਲੇ 2 ਦਿਨ ਵੀ ਓਰੇਂਜ ਅਲਰਟ ਜਾਰੀ ਹੈ ਅਤੇ ਰਾਤਾਂ ਵੀ ਗਰਮ ਹੀ ਰਹਿਣਗੀਆਂ। ਵੱਖ-ਵੱਖ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ 45 ਡਿਗਰੀ ਸੈਲਸੀਅਸ ਤਾਪਮਾਨ ਰਿਕਾਰਡ ਕੀਤਾ ਗਿਆ ਹੈ। ਗੁਰਦਾਸਪੁਰ ਦਾ ਤਾਪਮਾਨ 44.5 ਡਿਗਰੀ, ਫਿਰੋਜ਼ਪੁਰ 'ਚ 44 ਤੇ ਸਿਟੀ ਬਿਊਟੀਫੁਲ ਚੰਡੀਗੜ੍ਹ ਦੇ ਵਿੱਚ 43.8 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਹੈ। ਤਾਂ ਪੰਜਾਬ ਭਰ ਤੋਂ ਇਹ ਤਸਵੀਰਾਂ ਨੇ ਜਿੱਥੇ ਆਮ ਲੋਕ ਗਰਮੀ ਨੇ ਪਰੇਸ਼ਾਨ ਕਰਕੇ ਰੱਖ ਦਿੱਤੇ ਨੇ, ਗਰਮ ਲੂ ਨੇ ਪਰੇਸ਼ਾਨ ਕਰਕੇ ਰੱਖ ਦਿੱਤੇ ਨੇ। ਬੱਚੇ ਅਤੇ ਨੌਜਵਾਨ ਗਰਮੀ ਤੋਂ ਰਾਹਤ ਦੇ ਲਈ ਨਹਿਰਾਂ ਦੇ ਵਿੱਚ, ਰਜਵਾਹਿਆਂ ਦੇ ਵਿੱਚ ਨਹਾ ਰਹੇ ਨੇ। ਦੂਜੇ ਪਾਸੇ ਇਸ ਵੇਲੇ ਝੋਨਾ ਵੀ ਲੱਗ ਰਿਹਾ ਹੈ। ਜੂਨ ਦਾ ਮਹੀਨਾ ਹੈ। ਪੰਜਾਬ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ ਜੇਠ ਦਾ ਮਹੀਨਾ ਹੈ। ਜੂਨ ਦੇ ਮਹੀਨੇ ਦੇ ਵਿੱਚ ਝੋਨਾ ਲੱਗ ਰਿਹਾ ਹੈ, ਲੁਆਈ ਹੋ ਰਹੀ ਹੈ, ਤਪਦੀ ਗਰਮੀ ਹੈ, ਪਾਰਾ 46 ਡਿਗਰੀ ਤੱਕ ਪਹੁੰਚ ਗਿਆ ਹੈ। ਆਮ ਲੋਕ ਗਰਮੀ ਤੋਂ ਬਚਣ ਲਈ ਉਪਾਅ ਕਰ ਰਹੇ ਨੇ। ਕੋਈ ਮੂੰਹ ਸਿਰ ਢੱਕ ਕੇ ਚੱਲ ਰਿਹਾ ਹੈ, ਕੋਈ ਏਸੀ ਲਾ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਸ ਵੇਲੇ ਲੂ ਦੇ ਥਪੇੜਿਆਂ ਨੇ ਆਮ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ ਹੈ ਤੇ ਅਗਲੇ 2 ਦਿਨ ਵੀ ਓਰੇਂਜ ਅਲਰਟ ਜਾਰੀ ਹੈ। ਰਾਤਾਂ ਵੀ ਗਰਮ ਰਹਿਣਗੀਆਂ ਤੇ ਤਾਪਮਾਨ ਵੀ ਕਾਫੀ ਵਾਧਾ ਰਿਕਾਰਡ ਕੀਤਾ ਗਿਆ ਹੈ। ਤੇ ਜੇਕਰ ਵੱਖ-ਵੱਖ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸਭ ਤੋਂ ਗਰਮ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਇਸ ਵੇਲੇ ਗਰਮੀ ਨੇ ਲੋਕਾਂ ਨੂੰ ਸਤਾ ਦਿੱਤਾ ਹੈ। ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਬੱਚੇ ਅਤੇ ਨੌਜਵਾਨ ਗਰਮੀ ਤੋਂ ਰਾਹਤ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਸੇ ਦੇ ਵਿਚਾਲੇ ਝੋਨੇ ਦੀ ਲੁਆਈ ਚੱਲ ਰਹੀ ਹੈ ਤੇ ਝੋਨੇ ਦੀ ਲੁਆਈ 45 ਡਿਗਰੀ ਤਾਪਮਾਨ ਹੈ, ਉੱਪਰੋਂ ਅੱਗ ਬਰਸ ਰਹੀ ਹੈ ਤੇ ਹੇਠਾਂ ਪਾਣੀ ਵੀ ਗਰਮ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਜੱਟ ਦੀ ਜੂਨ ਬੁਰੀ ਹੈ। ਹਾਲਾਂਕਿ ਮਜ਼ਦੂਰ ਵੀ ਪਰੇਸ਼ਾਨ ਹੈ। ਤੇ ਇਸ ਵੇਲੇ ਸਿੱਧਾ ਚੱਲਦੇ ਹਾਂ ਅੰਮ੍ਰਿਤਸਰ, ਜਿੱਥੇ ਮੇਰੇ ਸਹਿਯੋਗੀ ਸੁਲਤਾਨ ਵਿੰਡ ਨਹਿਰ ਤੋਂ ਰਾਜੀਵ ਸ਼ਰਮਾ ਜੁੜੇ ਨੇ। ਰਾਜੀਵ, ਪੰਜਾਬ ਭਰ ਦੇ ਵਿੱਚ ਇਸ ਵੇਲੇ ਗਰਮੀ ਹੈ, ਗਰਮ ਲੂ ਚੱਲ ਰਹੀ ਹੈ, ਲੋਕ ਵੱਖ-ਵੱਖ ਢੰਗ ਤਰੀਕੇ ਅਪਣਾ ਰਹੇ ਨੇ ਇਸ ਗਰਮੀ ਤੋਂ ਬਚਣ ਦੇ ਲਈ, ਡਾਕਟਰ ਸਲਾਹਾਂ ਦੇ ਰਹੇ ਨੇ। ਦੂਜੇ ਪਾਸੇ ਬਹੁਤ ਸਾਰੇ ਲੋਕ ਇਨੀ ਦਿਨੀ ਜਿਹੜੀਆਂ ਛੋਟੀਆਂ ਨਹਿਰਾਂ ਨੇ, ਰਜਬਾਹੇ ਨੇ, ਉਹਨਾਂ ਤੇ ਜਾ ਕੇ ਵੀ ਨਹਾ ਰਹੇ ਨੇ ਤਾਂ ਜੋ ਗਰਮੀ ਤੋਂ ਕੁਝ ਰਾਹਤ ਮਿਲ ਸਕੇ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਕਿਹੋ ਜਿਹਾ ਮਾਹੌਲ, ਕਿਹੋ ਜਿਹੇ ਹਾਲਾਤ?
ਬਿਲਕੁਲ ਰਣਵੀਰ, ਬਹੁਤ ਜ਼ਿਆਦਾ ਗਰਮੀ ਹੈ ਔਰ ਲੋਕ ਕਿਉਂਕਿ ਲੂ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਡਾਕਟਰਾਂ ਵੱਲੋਂ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ। ਪਰ ਇਹ ਇੱਕ ਪੰਜਾਬ ਦੀ ਅਸੀਂ ਕਹਿ ਸਕਦੇ ਕਿ ਇੱਕ ਵਿਰਾਸਤ ਹੈ, ਇੱਕ ਰਵਾਇਤ ਹੈ ਕਿ ਗਰਮੀਆਂ ਦੇ ਵਿੱਚ ਪਿੰਡਾਂ ਦੇ ਵਿੱਚ
चेक कर लीजिए।
ਤਾਨਵਿੰਡ ਨਹਿਰ ਦੇ ਕੋਲ ਹੈ ਬਿਲਕੁਲ। ਤਾਂ ਤੁਸੀਂ ਦੇਖੋ ਕਿ ਅਸੀਂ ਨਹਿਰ ਦੇ ਕਿਨਾਰੇ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਨੌਜਵਾਨ ਨੇ ਜਿਹੜੇ ਕਿ ਆਸ-ਪਾਸ ਦੇ ਇਲਾਕਿਆਂ ਦੇ ਰਹਿਣ ਵਾਲੇ ਨੇ ਔਰ ਇਹਨਾਂ ਵੱਲੋਂ ਇਸ ਨਹਿਰ ਦੇ ਵਿੱਚ ਤੁਸੀਂ ਦੇਖੋ ਕਿ ਮੌਜ ਮਸਤੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਔਰ ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਪਾਉਣ ਦੀ ਇੱਕ ਇਹਨਾਂ ਵੱਲੋਂ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹਾਲਾਂਕਿ ਕਿਉਂਕਿ ਅੱਜ ਮੰਗਲਵਾਰ ਦਾ ਦਿਨ ਹੈ, ਜੇਕਰ ਛੁੱਟੀ ਦਾ ਦਿਨ ਹੋਵੇ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਨੌਜਵਾਨ ਨੇ, ਇੱਥੋਂ ਤੱਕ ਕਿ ਜਿਹੜੇ ਕੋਈ ਬਜ਼ੁਰਗ ਹੈ ਜਾਂ ਕੋਈ ਹੋਰ, ਹਰ ਉਮਰ ਵਰਗ ਦੇ ਲੋਕ ਜਿਹੜੇ ਨੇ ਉਹ ਇੱਥੇ ਨਹਿਰ ਦੇ ਵਿੱਚ ਨਹਾਉਣ ਦੇ ਲਈ ਪਹੁੰਚਦੇ ਨੇ। ਕਿਉਂਕਿ ਜਿਹੜੀ ਨਹਿਰ ਦੀ ਮੈਂ ਇਸ ਵੇਲੇ ਤਸਵੀਰ ਸਾਂਝੀ ਕਰ ਰਿਹਾ, ਇੱਥੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਕਿ ਥੋੜਾ ਤੇਜ਼ ਹੈ, ਪਰ ਦੂਸਰੇ ਪਾਸੇ ਜਿੱਥੇ ਪਾਣੀ ਦਾ ਵਹਾਅ ਥੋੜਾ ਘੱਟ ਹੈ ਉਸ ਪਾਸੇ ਛੋਟੇ-ਛੋਟੇ ਬੱਚੇ ਜਿਹੜੇ ਨੇ, ਮਹਿਲਾਵਾਂ ਨੇ, ਉਹ ਵੀ ਇਸ ਤਰੀਕੇ ਦੇ ਨਾਲ ਇਸ ਨਹਿਰ ਦੇ ਵਿੱਚ ਗਰਮੀ ਤੋਂ ਰਾਹਤ ਪਾਉਣ ਦੇ ਲਈ ਪਹੁੰਚਦੇ ਨੇ। ਤਾਂ ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਕਿੰਨੇ ਜ਼ਿਆਦਾ ਲੋਕ ਨਜ਼ਰ ਆ ਰਹੇ ਨੇ। ਤਾਂ ਜਿੱਥੇ ਅਸੀਂ ਇਨਸਾਨਾਂ ਦੀ ਗੱਲ ਕਰ ਰਹੇ ਹਾਂ, ਤਾਂ ਕਿਉਂਕਿ ਇਹ ਗਰਮੀ ਜਿਹੜੀ ਹੈ ਉਹ ਜਾਨਵਰਾਂ ਦੇ ਲਈ ਵੀ ਬਹੁਤ ਘਾਤਕ ਜਿਹੜੀ ਹੈ ਕਈ ਵਾਰ ਸਾਬਤ ਹੁੰਦੀ ਹੈ। ਤਾਂ ਤੁਸੀਂ ਦੇਖੋ ਕਿ ਇਹ ਜਿਹੜੀ ਵੱਡੀ ਨਹਿਰ ਹੈ ਉਸ ਦੇ ਵਿੱਚ ਬਹੁਤ ਸਾਰੇ ਤੁਹਾਨੂੰ ਪਸ਼ੂ ਨਜ਼ਰ ਆਉਣਗੇ ਕਿ ਉਹ ਵੀ ਇਸ ਤਰੀਕੇ ਦੇ ਨਾਲ ਜਿਹੜੇ ਆਸ-ਪਾਸ ਦੇ ਲੋਕ ਨੇ ਉਹ ਆਪਣੇ ਪਸ਼ੂਆਂ ਨੂੰ ਇਸ ਨਹਿਰ ਦੇ ਵਿੱਚ ਲਿਆ ਕੇ ਛੱਡ ਦਿੰਦੇ ਨੇ ਤਾਂ ਕਿ ਗਰਮੀ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਰਾਹਤ ਮਿਲ ਸਕੇ। ਤਾਂ ਹੁਣ ਮੈਂ ਦੂਸਰੇ ਪਾਸੇ ਜਾ ਰਿਹਾ ਨਹਿਰ ਦੇ, ਤਾਂ ਦੋ ਨਹਿਰਾਂ ਜਿਹੜੀਆਂ ਨੇ ਉਹ ਇਸ ਵੱਡੀ ਨਹਿਰ ਦੇ ਵਿੱਚੋਂ ਨਿਕਲਦੀਆਂ ਨੇ। ਤਾਂ ਇਸ ਨਹਿਰ ਦੇ ਵਿੱਚ ਪਾਣੀ ਦਾ ਜਿਹੜਾ ਫਲੋ ਹੈ ਉਹ ਬਹੁਤ ਘੱਟ ਹੁੰਦਾ ਇਸ ਪਾਸੇ। ਤਾਂ ਇੱਥੇ ਵੀ ਤੁਸੀਂ ਦੇਖੋ ਕਿ ਲੋਕ ਆਪਣੇ ਬੱਚਿਆਂ ਦੇ ਨਾਲ ਜੋ ਹੈ ਇੱਥੇ ਪਹੁੰਚਦੇ ਨੇ ਔਰ ਕਿਤੇ ਨਾ ਕਿਤੇ ਸਭ ਤੋਂ ਜਿਹੜੀ ਮੇਨ ਗੱਲ ਇੱਥੇ ਆਉਣ ਦੇ ਪਿੱਛੇ ਵਜ੍ਹਾ ਇਹੀ ਹੈ ਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਉਸ ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਪਾਉਣ ਦੇ ਲਈ ਤੁਸੀਂ ਦੇਖੋ ਕਿ ਇਹ ਤਸਵੀਰ ਹੁਣ ਇੱਥੇ ਜਿਹੜੇ ਛੋਟੇ ਬੱਚੇ ਨੇ ਜ਼ਿਆਦਾ ਉਹ ਨਜ਼ਰ ਆਉਣਗੇ, ਕਿਉਂਕਿ ਇੱਥੇ ਪਾਣੀ ਦਾ ਲੈਵਲ ਵੀ ਘੱਟ ਹੈ ਔਰ ਆਸ-ਪਾਸ ਦੇ ਜਿਹੜੇ ਲੋਕ ਨੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚਦੇ ਨੇ ਔਰ ਉਹਨਾਂ ਦੇ ਮਾਪਿਆਂ ਦੇ ਸਾਹਮਣੇ ਇਹ ਬੱਚੇ ਜਿਹੜੇ ਆਪਣਾ ਇੰਜੋਏ ਇਸ ਪਾਣੀ ਦੇ ਵਿੱਚ ਕਰਦੇ ਹੋਏ ਨਜ਼ਰ ਆ ਰਹੇ ਨੇ।
ਜੀ
ਹਾਲਾਂਕਿ ਸ਼ਹਿਰਾਂ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਥਾਵਾਂ ਤੇ ਵੱਡੇ ਵਾਟਰ ਪਾਰਕ ਜਿਹੜੇ ਨੇ ਉਹ ਵੀ ਬਣ ਚੁੱਕੇ ਨੇ, ਪਰ ਇਹ ਇੱਕ ਅਸੀਂ ਕਹਿ ਸਕਦੇ।
ਠੀਕ ਹੈ, ਠੀਕ ਹੈ ਰਾਜੀਵ, ਤਸਵੀਰਾਂ ਤੁਸੀਂ ਦਿਖਾਉਂਦੇ ਰਹੋ। ਇਸ ਵੇਲੇ ਅਸੀਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦਾ ਜ਼ਿਕਰ ਕਰ ਰਹੇ ਹਾਂ ਤੇ ਹੁਣ ਮੇਰੇ ਸਹਿਯੋਗੀ ਫਿਰੋਜ਼ਪੁਰ ਤੋਂ ਮਨਦੀਪ ਕੁਮਾਰ ਜੁੜੇ ਨੇ। ਮਨਦੀਪ, ਅਸੀਂ ਜ਼ਿਕਰ ਕਰ ਰਹੇ ਸੀ ਲੁਧਿਆਣਾ ਦਾ, ਸਭ ਤੋਂ ਹੌਟ ਰਿਹਾ ਹੈ ਲੁਧਿਆਣਾ ਤੇ ਰਿਕਾਰਡ ਟੁੱਟੇ ਨੇ। ਫਿਰੋਜ਼ਪੁਰ ਦੇ ਵਿੱਚ ਇਸ ਵੇਲੇ ਗਰਮੀ ਕਿੰਨੀ ਪੈ ਰਹੀ ਹੈ, ਕਿਉਂਕਿ ਸੂਰਜ ਦੇਵਤਾ ਤਾਂ ਅੱਗ ਬਰਸਾ ਰਿਹਾ ਹੈ?
ਬਿਲਕੁਲ ਰਣਵੀਰ, ਜੇ ਗੱਲ ਕਰੀਏ ਤੇ ਜਿਵੇਂ ਪੰਜਾਬ ਦੇ ਦੂਜੇ ਇਲਾਕਿਆਂ ਦਾ ਹਾਲ ਹੈ, ਉਹੀ ਕੁਝ ਹਾਲਾਤ ਫਿਰੋਜ਼ਪੁਰ ਦੇ ਨੇ। ਸੂਰਜ ਦੇਵਤਾ ਪੂਰੇ ਤਪਸ਼ 'ਚ ਨੇ, ਪੂਰੀ ਗਰਮੀ ਔਰ 42 ਡਿਗਰੀ ਸੈਲਸੀਅਸ ਅੱਜ ਦਾ ਤਾਪਮਾਨ ਹੈ।
ਜੀ
ਔਰ ਤੁਸੀਂ ਦੇਖ ਸਕਦੇ ਹੋ ਕਿ ਗੰਨੇ ਦਾ ਰੋਹ ਲੋਕ ਪਸੰਦ ਕਰਦੇ ਆ, ਕਿਉਂਕਿ ਗਰਮੀ ਦੇ ਜੇ ਵਿੱਚ ਬਚਾਇਆ ਜਾ ਸਕਦਾ ਆਪਣੇ ਆਪ ਨੂੰ ਤੇ ਕਿਤੇ ਨਾ ਕਿਤੇ ਤਰਲ ਪਦਾਰਥ ਨੇ ਜਿਨ੍ਹਾਂ ਤੋਂ ਉਹਨਾਂ ਨੂੰ ਪੀ ਕੇ ਬਚਿਆ ਜਾ ਸਕਦਾ ਹੈ। ਔਰ ਇਹ ਗੰਨੇ ਦੀ ਰੇਹੜੀ ਹੈ ਜਿੱਥੇ ਲੋਕ ਕਾਰਾਂ ਰੋਕ ਕੇ ਪੀ ਰਹੇ ਆ ਗੰਨੇ ਦਾ ਰੋਹ ਔਰ ਰਸ ਪੀ ਕੇ ਆਪਣੇ ਆਪ ਨੂੰ ਗਰਮੀ ਤੋਂ ਬਚਾ ਰਹੇ ਆ ਕਿਤੇ ਨਾ ਕਿਤੇ। ਪਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਤਾਪਮਾਨ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕਾਂ ਦਾ ਪੂਰੀ ਤਰ੍ਹਾਂ ਬੇਹਾਲ ਹੈ ਔਰ ਲੋਕ ਆਪਣੇ ਕੰਮ ਦੇ ਲਈ, ਜੋ ਬੱਚੇ ਨੇ ਸਕੂਲ ਕਾਲਜਾਂ ਵਾਲੇ, ਉਹ ਘਰੋਂ ਨਿਕਲੇ ਜ਼ਰੂਰ ਹੈ ਪੜ੍ਹਾਈ ਦੇ ਲਈ ਔਰ ਜ਼ਰੂਰੀ ਕੰਮ ਦੇ ਲਈ ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਰਹੇ ਨੇ। ਇਹ ਤਸਵੀਰ ਹੈ ਫਿਰੋਜ਼ਪੁਰ ਸ਼ਹਿਰ ਦੇ ਮਾਲਵਾਲ ਰੋਡ ਦੀ।
ਮਨਦੀਪ, ਜੇਕਰ ਗੱਲ ਕੀਤੀ ਜਾਵੇ ਬਾਜ਼ਾਰਾਂ ਦੀ, ਆਮ ਨਾਲੋਂ ਇਹਨਾਂ ਦਿਨਾਂ ਦੇ ਵਿੱਚ ਵਪਾਰ ਤੇ ਵੀ ਅਸਰ ਪੈਂਦਾ ਹੈ, ਕਾਰੋਬਾਰ ਤੇ ਵੀ, ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਗ੍ਰਾਹਕ ਘਟ ਜਾਂਦੇ ਨੇ। ਗਰਮੀ ਦੇ ਵਿੱਚ ਜਿਹੜੇ ਬਹੁਤ ਜ਼ਰੂਰੀ ਕੰਮ ਲਈ ਨਿਕਲਣਾ ਹੁੰਦਾ ਉਹੀ ਲੋਕ ਆਉਂਦੇ ਜਾਂਦੇ ਨੇ। ਜ਼ਿਆਦਾਤਰ ਬਚਿਆ ਜਾਂਦਾ ਹੈ ਕਿ ਗਰਮੀ ਦੇ ਵਿੱਚ ਨਾ ਜਾਇਆ ਜਾਵੇ, ਕਿਉਂਕਿ ਮਾਹਿਰ ਡਾਕਟਰ ਵੀ ਇਹੀ ਸਲਾਹ ਦਿੰਦੇ ਨੇ।
ਬਿਲਕੁਲ ਰਣਵੀਰ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਤਾਪਮਾਨ ਦੇ ਵਿੱਚ ਗਰਮਾਹਟ ਆਈ ਹੈ, ਪਰ ਜੇਕਰ ਵਪਾਰ ਦੀ ਗੱਲ ਕਰੀਏ ਤੇ ਵਪਾਰ ਕਿਤੇ ਨਾ ਕਿਤੇ ਠੰਡਾ ਹੋਇਆ ਹੈ। ਔਰ ਤੁਹਾਨੂੰ ਤਸਵੀਰਾਂ ਦਿਖਾਵਾਂਗਾ, ਆਲੇ ਦੁਆਲੇ ਕੋਈ ਸ਼ੋਰੂਮ ਨੇ ਜਿਹੜੇ ਗਰਮੀ ਕਾਰਨ ਬੰਦ ਪਏ ਹੈ, ਜਿਮ ਹੈ ਜਿਹੜੀ ਉਹ ਬੰਦ ਪਈ ਹੈ, ਨਾਲ ਇੱਕ ਕਾਫੀ ਕੈਫੇ ਡੇ ਹੈ ਉਹ ਵੀ ਬੰਦ ਪਿਆ ਔਰ ਜ਼ਿਆਦਾਤਰ ਦੁਕਾਨਾਂ ਜਿਹੜੀਆਂ ਉਹ ਬੰਦ ਨਜ਼ਰ ਆ ਰਹੀਆਂ। ਕਿਤੇ ਨਾ ਕਿਤੇ ਇਸ ਗਰਮੀ ਦੇ ਮਾਹੌਲ ਦੇ ਵਿੱਚ ਤਾਪਮਾਨ ਵਧਿਆ ਪਰ ਵਪਾਰ ਕਿਤੇ ਨਾ ਕਿਤੇ ਘਟਿਆ ਔਰ ਗਰਮੀ ਦੇ ਕਾਰਨ ਬਾਜ਼ਾਰ ਦੀ ਜੇ ਗੱਲ ਕਰੀਏ ਤੇ ਬਾਜ਼ਾਰ ਦੇ ਵਿੱਚ ਇੱਕਾ ਦੁੱਕਾ ਲੋਕ ਹੀ ਜਿਹੜੇ ਆ ਉਹ ਨਜ਼ਰ ਆ ਰਹੇ ਆ ਔਰ ਘਰਾਂ ਦੇ ਵਿੱਚ ਬੈਠੇ ਆ ਲੋਕ, ਕਿਸੇ ਜ਼ਰੂਰੀ ਕੰਮ ਦੇ ਲਈ ਜਾਂ ਕੋਈ ਜ਼ਰੂਰੀ ਸਮਾਨ ਖਰੀਦਣਾ ਤੇ ਤਾਂ ਹੀ ਉਹ ਬਾਜ਼ਾਰ ਜਾ ਰਿਹਾ ਹੈ।
ਜੀ ਜੀ
ਅਦਰਵਾਈਜ਼ ਜੇ ਬਾਜ਼ਾਰ ਦੀ ਗੱਲ ਕਰੀਏ ਤੇ ਬਿਲਕੁਲ ਠੰਡਾ ਪਿਆ। ਵਪਾਰ ਦੀ ਜੇ ਗੱਲ ਕਰੀਏ ਤੇ ਵਪਾਰ ਵੀ ਬਿਲਕੁਲ ਠੰਡਾ ਹੈ, ਪਰ ਗਰਮਾਇਸ਼ ਦੀ ਗੱਲ ਕਰੀਏ ਤੇ ਬਹੁਤ ਗਰਮੀ ਫਿਰੋਜ਼ਪੁਰ ਚ ਪੈ ਰਹੀ ਹੈ।
ਠੀਕ ਹੈ,
ਜੀ ਰਣਬੀਰ।
ਬਹੁਤ ਧੰਨਵਾਦ ਮਨਦੀਪ ਇਸ ਪੂਰੀ ਅਪਡੇਟ ਦੇ ਲਈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਜੁੜੇ, ਮਨਦੀਪ ਫਿਰੋਜ਼ਪੁਰ ਤੋਂ। ਦਰਅਸਲ ਇੱਕ ਰੋਕ ਹੈ ਪੰਜਾਬ ਦੇ ਵਿੱਚ ਇਸ ਵੇਲੇ ਤੇ ਪਾਰਾ 45 ਡਿਗਰੀ ਤੋਂ ਵੀ ਪਾਰ ਹੋ ਗਿਆ ਏ ਤੇ ਇਸ ਦੌਰਾਨ ਲੂ ਦੇ ਥਪੇੜਿਆਂ ਦੇ ਵੱਲੋਂ ਪਰੇਸ਼ਾਨ ਕਰ ਦਿੱਤਾ ਗਿਆ। ਵੱਖ-ਵੱਖ ਸ਼ਹਿਰਾਂ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਕਿ ਕਿਵੇਂ ਗਰਮੀ ਨੇ ਲੋਕਾਂ ਨੂੰ ਹਾਲ ਤੋਂ ਬੇਹਾਲ ਕਰ ਦਿੱਤਾ ਏ। ਪੰਜਾਬ ਦੇ ਵਿੱਚ ਇਸ ਵੇਲੇ ਦਿਨ ਵੇਲੇ ਸੰਨਾਟਾ ਪਸਰ ਜਾਂਦਾ ਹੈ, ਦੁਕਾਨਾਂ ਤੇ ਬਿਲਕੁਲ ਗ੍ਰਾਹਕ ਨਹੀਂ ਹੁੰਦੇ, ਆਮ ਲੋਕਾਂ ਦਾ ਕਾਰੋਬਾਰ ਵੀ ਠੱਪ ਹੋ ਕੇ ਰਹਿ ਗਿਆ ਹੈ ਤੇ ਡਾਕਟਰ ਵੀ ਕਹਿ ਰਹੇ ਨੇ ਕਿ ਬਗੈਰ ਕੰਮ ਤੋਂ ਘਰਾਂ ਤੋਂ ਬਾਹਰ ਨਾ ਨਿਕਲੋ, ਕਿਉਂਕਿ ਔਰੇਂਜ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਜਿੱਥੇ ਦਿਨ ਦੇ ਵਿੱਚ ਤਾਪਮਾਨ ਜ਼ਿਆਦਾ ਹੈ ਉੱਥੇ ਰਾਤ ਨੂੰ ਵੀ ਗਰਮੀ ਜ਼ਿਆਦਾ ਪੈ ਰਹੀ ਹੈ।
ਪੰਜਾਬ ਹਰਿਆਣਾ ਦੇ ਵਿੱਚ ਹੁਣ ਲਗਾਤਾਰ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਟੈਂਪਰੇਚਰ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਆਉਣ ਵਾਲੇ ਕਰੀਬ ਹਫਤਾ ਇਸੇ ਤਰ੍ਹਾਂ Heat wave ਵੀ ਰਹਿਣ ਵਾਲੀ ਹੈ ਤੇ ਗਰਮੀ ਜਿਹੜਾ ਟੈਂਪਰੇਚਰ ਹੈ, ਉਹਦੇ 'ਚ ਵੀ ਵਾਧਾ ਹੋਏਗਾ। ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਸੁਖਨਾ ਲੇਕ। ਹਾਲਾਂਕਿ ਇਹ ਉਹੀ ਲੇਕ ਹੈ ਜਿੱਥੇ ਜੇਕਰ ਮੌਸਮ ਸੁਹਾਵਣਾ ਹੁੰਦਾ ਹੈ ਤਾਂ ਕਾਫੀ ਲੋਕਾਂ ਦਾ ਜਿਹੜੀ ਭੀੜ ਹੈ ਉਹ ਦੇਖਣ ਨੂੰ ਮਿਲਦੀ ਹੈ, ਲੇਕਿਨ ਹੁਣ ਬਿਲਕੁਲ ਉਲਟ ਹੈ, ਯਾਨੀ ਕਿ ਹੁਣ ਗਰਮੀ ਇੰਨੀ ਜ਼ਿਆਦਾ ਹੈ ਕਿ ਹੁਣ ਜਿਹੜੇ ਵੀ ਲੋਕ ਹੈ, ਹੁਣ ਮਾਰਨਿੰਗ ਸਵੇਰ ਦੇ ਸਮਾਂ ਜਾਂ ਫਿਰ ਸ਼ਾਮ ਦੇ ਟਾਈਮ ਹੀ ਜਿਹੜਾ ਇੱਥੇ ਵਾਕ ਕਰਦੇ ਨਜ਼ਰ ਆਏਂਗੇ। ਇਸ ਟਾਈਮ ਜੇ ਆਪਾਂ ਗੱਲ ਕਰਦੇ ਪੀਕ ਆਵਰਸ ਦੇ ਵਿੱਚ ਬਿਲਕੁਲ ਭੀੜ ਭਾੜ ਜਿਹੜੀ ਹੈ ਉਹ ਇੱਥੇ ਨਹੀਂ ਦਿਖਾਈ ਦੇ ਰਹੀ। ਹਾਲਾਂਕਿ ਬੋਟਿੰਗ ਵੀ ਬੰਦ ਕੀਤੀ ਹੋਈ ਹੈ ਕਿਉਂਕਿ ਗਰਮੀ ਦਾ ਕਾਫੀ ਸਮਾਂ ਹੈ ਔਰ Heat wave ਦਾ ਅਲਰਟ ਵੀ ਹੈ। ਇਸ ਕਰਕੇ ਜਿਹੜੀ ਗਰਮੀ ਹੈ, ਇਸ ਕਰਕੇ ਪੂਰਾ ਬੋਟਿੰਗ ਜਿਹੜੀ ਹੈ ਉਹ ਬੰਦ ਕੀਤੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ कहाँ से आए हैं सर आप? चंडीगढ़ से। ये गर्मी तो बहुत है, लोग बहुत ज्यादा है, तो फिर भी लेक पे घूम रहे हैं आप?
बहुत ज़्यादा जी, बहुत ज़्यादा, बहुत ज़्यादा। वो तो आज किसी काम से आए थे तो इसलिए।
अच्छा, वैसे ही घूम रहे हैं बच्चों को लेके, ठीक है,
वो ऐसे ही वो आए थे तो मैं कहा गाड़ी में क्या बैठना, चलो 5 मिनट घूम लेते हैं।
ठीक है, ठीक है, ठीक है, डन है, डन है। सर, कहाँ से हैं? गर्मी में बहुत ज्यादा गर्मी हो रही है, लेक पे घूम रहे हैं?
जी सर।
अच्छा, क्या एंजॉय कर रहे हैं गर्मी को?
नहीं, लेक एंजॉय करने आए थे।
कहाँ से आए सर?
मुरादाबाद।
मुरादाबाद से। गर्मी ऐसी पड़ती मुरादाबाद में भी?
हाँ, यहाँ से ज़्यादा ही है।
इससे ज्यादा ही है, इससे ज्यादा ही है।
जी।
Okay okay.